ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique ਦੇ ਉੱਪਰ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ, ਤੁਹਾਨੂੰ ਸੂਟ ਕਿੱਦਾਂ ਦੇ ਲੱਗੇ। ਤੇ ਸੇਮ ਹੀ ਨਾਮ ਤੇ ਆਪਣਾ ਇੰਸਟਾਗ੍ਰਾਮ ਦੇ ਉੱਪਰ ਪੇਜ ਬਣਿਆ ਹੋਇਆ ਜੀ, nadar_boutique ਦੇ ਨਾਮ ਤੇ, ਠੀਕ ਹੈ। ਉਸ ਨੂੰ ਵੀ ਜਾ ਕੇ ਪਲੀਜ਼ ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ, ਠੀਕ ਹੈ। ਉੱਥੇ ਆਪਾਂ ਬਹੁਤ ਸਾਰੀਆਂ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ, ਠੀਕ ਹੈ, ਡਿਜ਼ਾਈਨ ਸ਼ੇਅਰ ਕੀਤੇ ਆ ਤੁਹਾਡੇ ਨਾਲ। ਉਹਨਾਂ ਵਿੱਚੋਂ ਜੇਕਰ ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਸਕਰੀਨ ਤੇ WhatsApp number ਚੱਲ ਰਿਹਾ ਜੀ, ਉਹਦੇ ਉੱਤੇ ਜਾ ਕੇ ਆਪਾਂ ਨੂੰ ਤੁਸੀਂ DM ਕਰ ਸਕਦੇ ਹੋ, ਠੀਕ ਹੈ। ਤੇ ਕੋਈ ਵੀ ਸੂਟ ਹੈ ਜਿਹੜਾ ਤੁਸੀਂ ਰੈਡੀ ਕਰਵਾ ਸਕਦੇ ਹੋ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ ਤੇ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਜੇਕਰ ਤੁਸੀਂ ਸੂਟ ਰੈਡੀ ਕਰਵਾਉਣ ਤੋਂ ਬਾਅਦ ਆਪਣੇ ਤੋਂ ਸਟਿਚ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਆਪਣੀ ਚੋਇਸ ਦੇ ਅਨੁਸਾਰ ਤੁਸੀਂ ਕਿੱਦਾਂ ਮਰਜ਼ੀ ਸੂਟ ਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਡਿਜ਼ਾਈਨ ਕਰਵਾ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਪਸੰਦ ਨੇ, ਠੀਕ ਹੈ। ਤੇ ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਕੋਈ ਵੀ ਡਿਜ਼ਾਈਨ ਜਿਹੜਾ ਕਰਵਾ ਸਕਦੇ ਹੋ, ਠੀਕ ਹੈ। ਜੇਕਰ ਤੁਸੀਂ ਕਿਸੇ ਹੋਰ ਬੁਟੀਕ ਵਾਲੇ ਦਾ ਡਿਜ਼ਾਈਨ ਲੈ ਕੇ ਆਪਣੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇਕਰ ਤੁਸੀਂ ਆਪਣੇ ਵਾਲਾ ਕੋਈ ਵੀ ਡਿਜ਼ਾਈਨ ਲੈ ਕੇ, ਠੀਕ ਹੈ, ਰੈਡੀ ਕਰਵਾਉਣਾ ਤੇ ਉਹ ਵੀ ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਕਿਤੇ ਵੀ ਬੈਠੇ ਤੁਸੀਂ ਆਪਣਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ, ਠੀਕ ਹੈ ਜੀ। ਤੇ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈਗੀ ਹੈ, ਜੇਕਰ ਤੁਸੀਂ ਸੂਟ ਰੈਡੀ ਕਰਵਾਉਣ ਤੋਂ ਬਾਅਦ ਸਟਿਚ ਵੀ ਕਰਵਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਤੇ ਡੇਲੀ ਆਪਾਂ ਤੁਹਾਡੇ ਲਈ YouTube ਦੇ ਉੱਪਰ ਇੱਕ ਬਲੌਗ ਲੈ ਕੇ ਆਉਂਦੇ ਹਾਂ, ਬਲੌਗ ਸ਼ੇਅਰ ਕਰਦੇ ਹਾਂ, ਠੀਕ ਹੈ, ਜਿਹਦੇ ਵਿੱਚ ਆਪਾਂ ਤੁਹਾਨੂੰ ਨਵਾਂ ਸਟੱਫ ਤੇ ਨਵੇਂ ਡਿਜ਼ਾਈਨ ਦੇ ਨਾਲ ਜਿਹੜਾ ਇੱਕ ਲੈ ਕੇ ਆਉਂਦੇ ਹਾਂ ਬਲੌਗ, ਠੀਕ ਹੈ, ਸੂਟਾਂ ਦਾ। ਉੱਦਾਂ ਹੀ ਅੱਜ ਦਾ ਬਲੌਗ ਹੈ ਜਿਹੜਾ ਉਹ ਆਪਾਂ ਤੁਹਾਨੂੰ ਦੋ ਤਰ੍ਹਾਂ ਦੇ ਸੂਟ ਦਿਖਾਵਾਂਗੇ, ਜਿਨ੍ਹਾਂ ਵਿੱਚੋਂ ਜੋ ਵੀ ਸੂਟ ਤੁਹਾਨੂੰ ਕੋਈ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਦੇ ਉੱਪਰ ਜਿਹੜਾ DM ਕਰਨਾ ਹੈ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਜੀ 9781735157, ਠੀਕ ਹੈ ਜੀ। ਇਸ 'ਤੇ ਤੁਸੀਂ ਆਪਾਂ ਨੂੰ DM ਕਰਨਾ ਹੈ। ਤੇ ਹਮੇਸ਼ਾ ਯਾਦ ਰੱਖਿਆ ਕਰੋ ਜੀ, nadar_boutique page ਨੂੰ ਇੰਸਟਾਗ੍ਰਾਮ ਤੇ ਵੱਧ ਤੋਂ ਵੱਧ ਫੋਲੋ ਕਰਨਾ ਹੈ, ਸ਼ੇਅਰ ਕਰਨਾ ਹੈ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਦੱਸਣਾ ਹੈ ਵੀਡੀਓ ਕਿੱਦਾਂ ਦੀ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਚਲੋ ਜੀ, ਅੱਜ ਸਭ ਤੋਂ ਫਸਟ ਪਹਿਲਾਂ ਦਿਖਾ ਰਹੇ ਹਾਂ ਜਿਹੜਾ ਕਿ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਆਇਆ, ਇੱਕ ਆਰਟੀਕਲ ਨਵਾਂ ਲਾਂਚ ਹੋਇਆ, ਠੀਕ ਹੈ ਜੀ, ਪੰਨਚਮ ਸਿਲਕ, ਠੀਕ ਹੈ ਜੀ। ਫੈਬਰਿਕ ਦਾ ਨਾਮ ਹੈਗਾ ਪੰਨਚਮ ਸਿਲਕ, ਜੋ ਕਿ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਆ, ਸ਼ਾਈਨੀ ਫੈਬਰਿਕ ਆ ਤੇ ਬਹੁਤ ਹੀ ਜ਼ਿਆਦਾ ਸੋਹਣੀ ਇਹਦੀ ਪ੍ਰਿੰਟਿੰਗ ਆ, ਠੀਕ ਹੈ ਜੀ। ਬਹੁਤ ਹੀ ਸੋਹਣਾ ਜਿਹੜਾ ਆਰਟੀਕਲ ਇਹ ਬਣ ਕੇ ਰੈਡੀ ਹੋਇਆ, ਠੀਕ ਹੈ। ਜਿਨ੍ਹਾਂ ਨੇ ਵੀ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਏ ਕਰਨਾ ਹੋਊਗਾ, ਤੁਸੀਂ ਸਕਰੀਨ ਤੇ ਨੰਬਰ ਦਿੱਤਾ ਹੋਇਆ ਜੀ ਆਪਣਾ WhatsApp number, ਉਹਦੇ ਤੇ ਆਪਾਂ ਨੂੰ ਤੁਸੀਂ ਮੈਸੇਜ ਕਰਨਾ ਹੈ, ਠੀਕ ਹੈ ਜੀ। ਬਹੁਤ ਹੀ ਪਿਆਰਾ ਕਲਰ ਹੈ। ਇਸ ਦੇ ਵਿੱਚ ਆਪਾਂ ਸਿਰਫ ਤੁਹਾਨੂੰ 3 ਤੋਂ 4 ਕਲਰ ਦਿਖਾਵਾਂਗੇ, ਉਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ ਤੁਸੀਂ ਆਪਣੇ ਤੋਂ ਮੰਗਵਾ ਸਕਦੇ ਹੋ।
ਠੀਕ ਹੈ ਜੀ। ਪਹਿਲਾ ਇਹ ਗੋਲਡਨ ਜਿਹਾ ਕਲਰ ਹੈ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਤੇ ਸ਼ਰਟ ਦੀ ਪ੍ਰਿੰਟਿੰਗ ਦੇਖੋ ਕਿੰਨੀ ਲਾਜਵਾਬ ਹੈ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜਿਹੜੇ ਇਹ ਬਣ ਕੇ ਆਏ ਨੇ। ਠੀਕ ਹੈ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣਾ ਡਿਜ਼ਾਈਨ ਹੈ। ਠੀਕ ਹੈ, ਇਹਨਾਂ ਦੀ ਫਾਈਨਲ ਲੁੱਕ ਹੈ ਜਿਹੜੀ ਤੁਸੀਂ ਕਿੱਦਾਂ ਵੀ ਰੈਡੀ ਕਰ ਸਕਦੇ ਹੋ, ਉਹਨਾਂ ਨੂੰ ਡਿਜ਼ਾਈਨ ਕਰ ਸਕਦੇ ਹੋ। ਠੀਕ ਹੈ ਜੀ, ਜਿਹੜਾ ਵੀ ਸੂਟ ਪਸੰਦ ਆ ਸਕਰੀਨਸ਼ਾਟ ਲੈ ਲਓ ਜੀ। ਠੀਕ ਹੈ, ਚਲੋ ਜੀ, ਨੈਕਸਟ ਕਲਰ ਹੈ ਜੀ ਅਨੀਅਨ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਡਾਰਕ ਪਿੰਕ ਅਨੀਅਨ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਕਲਰ। ਸਾਰਿਆਂ ਦੀ ਤਿੰਨਾਂ ਚਾਰਾਂ ਸੂਟਾਂ ਦੀ ਪ੍ਰਿੰਟਿੰਗ ਸੇਮ ਰਹੂਗੀ, ਡਿਜ਼ਾਈਨਿੰਗ ਸੇਮ ਰਹੂਗੀ। ਠੀਕ ਹੈ ਜੀ, ਤੇ ਕਲਰ ਅਲੱਗ-ਅਲੱਗ ਰਹਿਣਗੇ। ਇਹਨਾਂ ਵਿੱਚੋਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ ਤੁਸੀਂ ਸੂਟ ਮੰਗਵਾ ਸਕਦੇ ਹੋ। ਇੱਕ ਵਾਰ ਦੁਬਾਰਾ ਤੋਂ ਦੱਸ ਰਹੀ ਹਾਂ, ਪੰਨਚਮ ਸਿਲਕ ਫੈਬਰਿਕ ਹੈ ਜੀ ਇਹਨਾਂ ਦਾ। ਠੀਕ ਹੈ, ਤਿੰਨ ਤੋਂ ਚਾਰ ਇਸ ਦੇ ਵਿੱਚ ਕਲਰ ਹੋਣਗੇ। ਜੋ ਕਲਰ ਤੁਹਾਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਤੁਸੀਂ DM ਕਰਨਾ ਹੈ then. ਠੀਕ ਹੈ ਜੀ, ਤੇ ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਆ ਜਿਹੜਾ ਮੰਗਵਾ ਸਕਦੇ ਹੋ। ਜੇਕਰ ਤੁਸੀਂ ਇਸ ਸੂਟ ਨੂੰ ਵਿਦ ਸਟਿਚਿੰਗ ਲੈਣਾ ਚਾਹੁੰਦੇ ਹੋ ਤੇ ਤੁਸੀਂ ਆਪਾਂ ਤੋਂ ਸਟਿਚਿੰਗ ਵੀ ਕਰਵਾ ਸਕਦੇ ਹੋ। ਇਹਨਾਂ ਉੱਪਰ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਹੈਂਡ ਵਰਕ 'ਚ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ। ਉਹ ਚੀਜ਼ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਜਿੱਦਾਂ ਕਿ ਕਈਆਂ ਨੂੰ ਇੱਦਾਂ ਸਿੰਪਲ ਵੇਅਰ ਕਰਨਾ ਨਹੀਂ ਪਸੰਦ ਹੁੰਦਾ, ਉੱਤੇ ਤੁਸੀਂ ਕੁਝ ਹੋਰ ਕ੍ਰੀਏਟੀਵਿਟੀ ਯਾਨੀ ਕਿ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਹੈਂਡ ਵਰਕ ਦੇ ਨਾਲ, ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣਾ ਕਲਰ ਹੈ ਜੀ। ਪਹਿਲਾ ਵਾਲਾ ਵੀ ਕਲਰ ਬਹੁਤ ਸੋਹਣਾ ਸੀ ਤੇ ਇਹ ਵਾਲਾ ਕਲਰ ਵੀ ਬਹੁਤ ਸੋਹਣਾ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਊਗਾ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ ਤੇ ਆਪਾਂ ਨੂੰ WhatsApp ਦੇ ਉੱਪਰ ਤੁਸੀਂ DM ਕਰਨਾ। ਠੀਕ ਹੈ ਜੀ, ਜੇਕਰ ਤੁਸੀਂ ਇਹਨਾਂ ਨੂੰ ਵਿਦਆਊਟ ਸਟਿਚਿੰਗ ਮੰਗਵਾਉਣਾ ਚਾਹੁੰਦੇ ਤੇ ਤੁਸੀਂ ਆਪਾਂ ਤੋਂ ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਜਿਹੜੇ ਉਹ ਰੈਡੀ ਹੋ ਕੇ ਆਏ ਨੇ, ਬਹੁਤ ਸੋਹਣੇ ਲੱਗਦੇ ਨੇ ਜੀ। ਇਹਨਾਂ ਦੀ ਪ੍ਰਿੰਟਿੰਗ ਬਹੁਤ ਸੋਹਣੀ ਆ, ਫਾਈਨਲ ਲੁੱਕ ਬਹੁਤ ਸੋਹਣੀ ਆ। ਤੁਸੀਂ ਇਹਨਾਂ ਨੂੰ ਡਿਜ਼ਾਈਨ ਸਟਿਚ ਕਰਦੇ ਸਮੇਂ ਕਿੱਦਾਂ ਮਰਜ਼ੀ ਡਿਜ਼ਾਈਨ ਕਰਵਾ ਸਕਦੇ ਹੋ, ਕੋਈ ਵੀ ਨੈਕ ਡਿਜ਼ਾਈਨ ਜਾਂ ਬਾਟਮ ਡਿਜ਼ਾਈਨ ਕਰਕੇ। ਠੀਕ ਹੈ, ਬਹੁਤ ਸਾਰੀਆਂ ਆਪਸ਼ਨਸ ਹੁੰਦੀਆਂ ਨੇ ਜੀ। ਆਪਾਂ ਇੱਕ ਸਿੰਪਲ ਚੀਜ਼ ਨੂੰ ਹੋਰ ਵੀ ਚਾਰ ਚੰਨ ਲਗਾ ਸਕਦੇ ਹਾਂ ਇੱਕ ਆਪਣੀ ਕ੍ਰੀਏਟੀਵਿਟੀ ਦੇ ਨਾਲ ਡਿਜ਼ਾਈਨ ਕਰਕੇ। ਚਲੋ ਜੀ, ਇਹ ਹੈਗਾ ਜੀ ਆਪਣਾ ਥਰਡ ਕਲਰ ਜੋ ਕਿ ਬਹੁਤ ਜ਼ਿਆਦਾ ਸੋਹਣਾ ਗਾ। ਠੀਕ ਹੈ, ਲਾਈਟ ਜਿਹਾ ਕਲਰ ਹੈ ਬਟ ਸ਼ਾਈਨ ਦੇ ਕਰਕੇ ਥੋੜ੍ਹੇ ਡਾਰਕ ਲੱਗਦੇ ਆ, ਬਾਟਮ ਬਿਲਕੁਲ ਪਲੇਨ ਕਰਕੇ। ਠੀਕ ਹੈ, ਤੇ ਪ੍ਰਿੰਟਿੰਗ ਸਾਰਿਆਂ ਦੀ ਸੇਮ ਆ। ਬਹੁਤ ਜ਼ਿਆਦਾ ਸੋਹਣਾ ਜਿਹੜਾ ਗ੍ਰੇ ਬਲੈਕ ਜਿਹਾ ਕਲਰ ਆ। ਠੀਕ ਹੈ, ਜਿਨ੍ਹਾਂ ਨੂੰ ਵੀ ਜਿਹੜਾ ਵੀ ਸੂਟ ਪਸੰਦ ਆ ਸਕਰੀਨਸ਼ਾਟ ਲਈ ਚਲੋ ਤੇ ਆਪਾਂ ਨੂੰ WhatsApp ਦੇ ਉੱਪਰ ਤੁਸੀਂ DM ਕਰ ਸਕਦੇ ਹੋ। ਠੀਕ ਹੈ ਜੀ, ਪੰਨਚਮ ਸਿਲਕ ਫੈਬਰਿਕ ਰਹੂਗਾ ਜੀ ਇਹਨਾਂ ਦਾ ਸੂਟਾਂ ਦਾ। ਠੀਕ ਹੈ, ਆਲਰੇਡੀ ਆਪਾਂ ਤੁਹਾਨੂੰ ਦੋ ਸੂਟ ਦਿਖਾ ਚੁੱਕੇ ਹਾਂ, ਤਿੰਨ ਕਲਰ ਦਿਖਾ ਚੁੱਕੇ ਹਾਂ। ਠੀਕ ਹੈ, ਉਹਨਾਂ ਚੋਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਦੇ ਉੱਪਰ DM ਕਰਨਾ। ਠੀਕ ਹੈ ਜੀ, ਤੇ ਆਪਣੇ Instagram ਵਾਲੇ ਪੇਜ ਨੂੰ ਵੀ ਵੱਧ ਤੋਂ ਵੱਧ ਪਲੀਜ਼ ਫੋਲੋ ਕਰੋ, ਸ਼ੇਅਰ ਕਰੋ ਤੇ ਆਪਣੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਜੇਕਰ ਮੇਰੀ ਵੀਡੀਓ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਠੀਕ ਹੈ ਜੀ, ਪੰਨਚਮ ਸਿਲਕ ਦੇ ਫੈਬਰਿਕ ਨੇ ਜਿਹੜੇ, ਇਹ ਨਵਾਂ ਬ੍ਰਾਂਡ ਲਾਂਚ ਹੋਇਆ ਜੀ, ਨਵਾਂ ਫੈਬਰਿਕ ਲਾਂਚ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਫੈਬਰਿਕ ਆ, ਬਹੁਤ ਹੀ ਸ਼ਾਈਨ ਤੇ ਫਾਈਨ ਜਿਹਾ ਕੱਪੜਾ ਹੈ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਫੈਬਰਿਕ ਤੇ ਬਹੁਤ ਹੀ ਜ਼ਿਆਦਾ ਸੋਹਣੇ ਕਲਰ ਨੇ, ਠੀਕ ਹੈ। ਇਹਨਾਂ ਵਿੱਚੋਂ ਜਿਹੜਾ ਵੀ ਕਲਰ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਆਪਾਂ ਨੂੰ DM ਕਰ ਸਕਦੇ ਹੋ। ਚਲੋ ਜੀ, ਨੈਕਸਟ ਸਟੱਫ ਹੈਗਾ ਜੀ, ਨੈਕਸਟ ਸੂਟ ਹੈਗੇ ਨੇ ਜੀ। ਸਭ ਤੋਂ ਪਹਿਲਾ ਕਲਰ ਹੈਗਾ ਜੀ ਮਹਿੰਦੀ ਜਿਹਾ ਕਲਰ ਹੈ, ਲਾਈਟ ਮਹਿੰਦੀ ਕਲਰ ਵਿੱਚ ਫਲਾਰ ਦਾ ਪ੍ਰਿੰਟ ਬਣਿਆ ਹੋਇਆ। ਇਹ ਹੈਗੀ ਹੈ ਜੀ ਲੀਵੀਆ ਜਾਰਜਟ, ਲਾਈਨਿੰਗ ਜਾਰਜਟ, ਲੀਵੀਆ ਲਾਈਨਿੰਗ ਜਾਰਜਟ ਦੇ ਸੂਟ ਨੇ ਜੀ ਇਹ। ਇਹਨਾਂ ਵਿੱਚੋਂ ਵੀ ਜੇਕਰ ਕਿਸੇ ਨੂੰ ਕੋਈ ਵੀ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ DM ਕਰ ਸਕਦੇ ਹੋ, ਠੀਕ ਹੈ, ਜਿਹੜਾ ਤੁਸੀਂ ਸੂਟ ਬਾਏ ਕਰਨਾ ਚਾਹੁੰਦੇ ਹੋ, ਠੀਕ ਹੈ ਜੀ। ਤੇ ਤੁਸੀਂ ਇਹ ਸੂਟ ਨੂੰ ਐਦਾਂ ਵੀ ਮੰਗਵਾ ਸਕਦੇ ਹੋ ਤੇ ਵਿਦ ਸਟਿਚਿੰਗ ਔਰ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਠੀਕ ਹੈ ਜੀ। ਉਹ ਤੁਹਾਡੀ ਆਪਣੀ ਚੋਇਸ ਹੈ ਕਿ ਤੁਸੀਂ ਕਿੱਦਾਂ ਬਾਏ ਕਰਨਾ ਚਾਹੁੰਦੇ ਹੋ, ਠੀਕ ਹੈ ਜੀ। ਸਾਰੇ ਸੂਟਸ ਦੀ ਪ੍ਰਿੰਟਿੰਗ ਬਹੁਤ ਸੋਹਣੀ ਆ, ਕੱਪੜਾ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਫਾਈਨ ਜਿਹਾ ਕੱਪੜਾ ਹੈ। ਲੀਵੀਆ ਜਾਰਜਟ, ਲਾਈਨਿੰਗ ਜਾਰਜਟ ਹੈ ਜੀ ਇਹ, ਠੀਕ ਹੈ। ਸਭ ਦੀ ਅਲੱਗ-ਅਲੱਗ ਪ੍ਰਿੰਟਿੰਗ ਆ, ਬਹੁਤ ਸੋਹਣੇ ਸੂਟ ਨੇ ਜਿਹੜੇ ਉਹ ਆਏ ਨੇ ਆਪਣੇ ਕੋਲ। ਤੁਸੀਂ ਜਿੰਨਾ ਨੇ ਵੀ ਇਹਨਾਂ ਚੋਂ ਕੋਈ ਸੂਟ ਬਾਏ ਕਰਨਾ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਕਿਤੇ ਵੀ ਬੈਠੇ ਤੁਸੀਂ ਸੂਟ ਆਰਡਰ ਕਰ ਸਕਦੇ ਹੋ, ਸੂਟ ਮੰਗਵਾ ਸਕਦੇ ਹੋ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ, ਠੀਕ ਹੈ ਜੀ। ਤੇ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ, ਜੇਕਰ ਤੁਸੀਂ ਸੂਟ ਸਟਿਚ ਕਰਵਾ ਕੇ, ਰੈਡੀ ਕਰਵਾ ਕੇ ਆਪਣੇ ਤੋਂ ਮੰਗਵਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਸਾਰੇ ਜਾਣੇ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਜਾਂ ਕੋਈ ਕਮੀ ਰਹਿ ਜਾਂਦੀ ਹੈ ਤਾਂ ਪਲੀਜ਼ ਸੁਜੈਸ਼ਨ ਦਿਆ ਕਰੋ, ਦੱਸਿਆ ਕਰੋ, ਹੈ ਨਾ, ਤੇ ਆਪਾਂ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ ਜੀ। ਤੇ ਸੂਟ ਤੁਹਾਨੂੰ ਕਿੱਦਾਂ ਦੇ ਲੱਗਦੇ ਆ, ਵੀਡੀਓਜ਼ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ, ਬਲੌਗਸ ਕਿੱਦਾਂ ਦੇ ਲੱਗਦੇ ਆਪਣੇ, ਪਲੀਜ਼ ਜ਼ਰੂਰ ਦੱਸਿਆ ਕਰੋ ਕਮੈਂਟਾਂ ਦੇ ਵਿੱਚ ਕਰਕੇ ਮੈਸੇਜ ਤੁਸੀਂ, ਠੀਕ ਹੈ ਜੀ। ਮੈਨੂੰ ਤੁਹਾਡੇ ਮੈਸੇਜਸ ਦੀ ਵੇਟ ਰਹਿੰਦੀ ਆ ਤੇ ਪਲੀਜ਼ ਮੇਰੀ ਉਹਨਾਂ ਸਾਰਿਆਂ ਨੂੰ ਰਿਕੁਐਸਟ ਆ, ਉਹਨਾਂ ਭੈਣਾਂ ਨੂੰ ਜਿਹੜੀਆਂ ਮੈਨੂੰ ਕਮੈਂਟ ਦੇ ਵਿੱਚ ਪ੍ਰਾਈਜ਼ਸ ਪੁੱਛਦੀਆਂ ਨੇ, ਮੈਂ ਉਹਨਾਂ ਸਾਰੀਆਂ ਨੂੰ ਇਹੀ ਕਹਿਣੀ ਹੁੰਦੀ ਆ ਕਿ ਪਲੀਜ਼ ਮੈਨੂੰ ਜਾ ਕੇ WhatsApp ਦੇ ਉੱਪਰ DM ਕਰੋ। ਸਕਰੀਨ ਦੇ ਉੱਪਰ ਆਪਣਾ ਆਲਰੇਡੀ ਨੰਬਰ ਦਿੱਤਾ ਹੁੰਦਾ, ਪਲੀਜ਼ ਮੈਨੂੰ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ ਪੁੱਛ ਸਕਦੇ ਹੋ ਕਿ ਇਹ ਵਾਲੇ ਸੂਟ ਦਾ ਕੀ ਪ੍ਰਾਈਜ਼ਸ ਨੇ, ਠੀਕ ਹੈ ਜੀ। ਚਲੋ ਜੀ, ਨੈਕਸਟ ਕਲਰ ਹੈਗਾ ਜੀ, ਰੈੱਡ ਕਲਰ ਹੈ ਜੀ ਇਹ, ਠੀਕ ਹੈ। ਇਸ ਦੇ ਵਿੱਚ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ। ਇਹਨਾਂ ਵਿੱਚੋਂ ਵੀ ਜਿਹੜਾ ਸੂਟ ਤੁਸੀਂ, ਜੇ ਸੂਟ ਤੁਸੀਂ ਲੈਣਾ ਚਾਹੁੰਦੇ ਹੋ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਾਂ ਨੂੰ WhatsApp 'ਤੇ DM ਕਰ ਸਕਦੇ ਹੋ। ਤੇ ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੀ, ਠੀਕ ਹੈ, ਜਿਹੜੇ ਇੱਦਾਂ ਮੈਸੇਜਸ ਕਰਦੇ ਆ ਵੀ ਸਾਨੂੰ ਪ੍ਰਾਈਸ ਦੱਸੋ ਕਮੈਂਟਾਂ ਦੇ ਵਿੱਚ, ਸਕਰੀਨ 'ਤੇ ਨੰਬਰ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਇਸ ਲਈ ਹੀ ਦਿੱਤਾ ਹੁੰਦਾ ਹੈ ਕਿ ਤਾਂ ਜੋ ਤੁਸੀਂ ਸਾਨੂੰ WhatsApp ਦੇ ਉੱਪਰ ਪਰਸਨਲੀ ਟਾਕ ਕਰ ਸਕੋ ਤੇ ਪੁੱਛ ਸਕੋ ਕਿ ਕਿਹੜੇ ਸੂਟ ਦਾ ਕਿੰਨਾ ਪ੍ਰਾਈਜ਼ਸ ਹੈ, ਠੀਕ ਪ੍ਰਾਈਸ ਹੈ ਤੇ ਤੁਸੀਂ ਕਿੱਥੇ ਬੈਠੇ ਮੰਗਵਾ ਸਕਦੇ ਹੋ, ਠੀਕ ਹੈ ਜੀ।
ਅਤੇ ਕਿਹੜਾ ਫੈਬਰਿਕ ਹੈ। ਜੇਕਰ ਤੁਸੀਂ ਕੋਈ ਡਿਟੇਲ ਜਾਣਕਾਰੀ ਲੈਣੀ ਹੁੰਦੀ ਹੈ ਤਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਪਲੀਜ਼ ਆਪਾਂ ਨੂੰ WhatsApp ਦੇ ਉੱਪਰ ਜਿਹੜਾ ਆਪਣਾ ਨੰਬਰ ਹੈ 9781735157 'ਤੇ ਤੁਸੀਂ DM ਕਰਨਾ ਹੈ, ਠੀਕ ਹੈ ਜੀ, ਸੂਟ ਬਾਰੇ ਜਾਣਕਾਰੀ ਲੈਣ ਲਈ, ਠੀਕ ਹੈ। ਜਿਹੜਾ ਵੀ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਸੂਟ ਤੁਹਾਨੂੰ ਜਿਹੜਾ ਵੀ ਪਸੰਦ ਹੈ, ਠੀਕ ਹੈ, ਜਾਂ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਆਪਣੇ ਕੋਲੇ ਡਿਜ਼ਾਈਨ ਭੇਜ ਕੇ, ਡਿਜ਼ਾਈਨ ਦੱਸ ਕੇ, ਠੀਕ ਹੈ ਜੀ। ਤੁਸੀਂ ਕਿਸੇ ਵੀ ਡਿਜ਼ਾਈਨ ਦੀ ਫੋਟੋ ਜਾਂ ਵੀਡੀਓ ਭੇਜ ਕੇ ਆਪਾਂ ਨੂੰ ਸੂਟ ਜਿੱਦਾਂ ਮਰਜ਼ੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਆਪਣੇ ਕੋਲੇ ਹਰੇਕ ਪ੍ਰਕਾਰ ਦਾ ਵਰਕ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ ਹੋ ਗਿਆ, ਜਿੱਦਾਂ ਪੇਂਟ, ਬਲੋਕ ਪੇਂਟ, ਸਾਰੇ ਵਰਕ ਨੇ ਜਿਹੜੇ ਅਵੇਲੇਬਲ ਨੇ, ਠੀਕ ਹੈ ਜੀ। ਲੀਵੀਆ ਲਾਈਨਿੰਗ ਜਾਰਜਟ 'ਤੇ ਜਿਹੜੇ ਆਪਣੇ ਕੋਲ ਇਹ ਸੂਟ ਨੇ ਜੀ, ਇਹਨਾਂ ਵਿੱਚੋਂ ਵੀ ਜਿਹੜਾ ਸੂਟ ਤੁਸੀਂ ਬਾਏ ਕਰਨਾ ਸਕਰੀਨਸ਼ਾਟ ਲੈ ਸਕਦੇ ਹੋ, ਠੀਕ ਹੈ। ਅਤੇ ਇੱਕ ਨਾ ਕਮੈਂਟਾਂ ਦੇ ਵਿੱਚ ਸਾਰੇ ਇੱਦਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੰਨਾ ਕਿੰਨਾ ਨੂੰ ਆਪਣੇ ਬਲੌਗ ਦੀ ਜਿਹੜੀ ਆ ਵੇਟ ਰਹਿੰਦੀ ਆ, ਠੀਕ ਹੈ ਜੀ, ਅਤੇ ਕਿੰਨਾ ਨੂੰ ਹੈ ਨਾ ਆਪਣੀ ਵੀਡੀਓਜ਼ ਵਧੀਆ ਲੱਗਦੀਆਂ ਨੇ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਨੈਕਸਟ ਕਲਰ ਹੈਗਾ ਜੀ ਗ੍ਰੀਨ ਕਲਰ, ਠੀਕ ਹੈ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਦੇ ਕਲਰ ਨੇ, ਠੀਕ ਹੈ ਜੀ, ਜਿਨ੍ਹਾਂ ਨੂੰ, ਠੀਕ ਹੈ, ਜਦੋਂ ਆਪਾਂ ਫਾਈਨਲ ਲੁੱਕ ਦਿੰਦੇ ਹਾਂ ਵੇਅਰ ਕਰਨ ਤੋਂ ਬਾਅਦ, ਸਟਿਚਿੰਗ ਕਰਕੇ, ਡਿਜ਼ਾਈਨ ਵਗੈਰਾ ਕਰਕੇ, ਜੋ ਕਿ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਵੇਅਰ ਕੀਤੇ ਹੋਏ, ਠੀਕ ਹੈ ਜੀ। ਜਿਹੜਾ ਵੀ ਸੂਟ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਦੇ ਉੱਪਰ ਤੁਸੀਂ DM ਕਰ ਸਕਦੇ ਹੋ, ਆਪਣੇ ਤੋਂ ਸੂਟ ਮੰਗਵਾ ਸਕਦੇ ਹੋ। ਸੂਟ ਤੁਸੀਂ ਵਿਦ ਸਟਿਚ, ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋ ਅਤੇ ਸੂਟ ਜੇ ਕੋਈ ਤੁਸੀਂ ਵਰਕ ਕਰਵਾਉਣੇ ਹੋ ਆਪਣੇ ਤੋਂ, ਉਹ ਵੀ ਤੁਸੀਂ ਵਿਦ ਸਟਿਚ ਔਰ ਵਿਦਆਊਟ ਸਟਿਚ ਆਪਣੀ ਚੋਇਸ ਅਨੁਸਾਰ ਜਿਹੜਾ ਮੰਗਵਾ ਸਕਦੇ ਹੋ, ਠੀਕ ਹੈ ਜੀ। ਜਿਹੜਾ ਵੀ ਸੂਟ ਤੁਸੀਂ ਕੋਈ ਵੀ ਰੈਡੀ ਕਰਵਾ ਰਹੇ ਹੋ ਆਪਣੇ ਤੋਂ, ਹੈ ਨਾ, ਸਾਰਿਆਂ ਦਾ ਵਰਕ ਤੁਹਾਨੂੰ ਬਹੁਤ ਹੀ ਸਫਾਈ ਦੇ ਨਾਲ ਨੀਟ ਐਂਡ ਕਲੀਨ ਮਿਲੂਗਾ, ਸਾਫ ਸੁਥਰਾ ਵਧੀਆ ਕੁਆਲਿਟੀ ਦਾ ਤੁਹਾਨੂੰ ਸਟੱਫ ਮਿਲੂਗਾ। ਕਦੇ ਵੀ ਕੋਈ ਵੀ ਇੱਦਾਂ ਦੀ ਕੰਪਲੇਨ ਨਹੀਂ ਆਊਗੀ ਕਿ ਤੁਹਾਨੂੰ ਕੋਈ ਸੂਟ ਵਰਕ ਵਗੈਰਾ ਜਾਂ ਠੀਕ ਨਹੀਂ ਮਿਲੂਗਾ, ਠੀਕ ਹੈ ਜੀ, ਵਧੀਆ ਨਹੀਂ ਮਿਲੂਗਾ, ਠੀਕ ਹੈ। ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਆਪਾਂ ਜਿਹੜਾ ਵਰਕ ਕਰਵਾਉਂਦੇ ਹਾਂ, ਠੀਕ ਹੈ, ਅਤੇ ਵਧੀਆ ਕੁਆਲਿਟੀ ਦਾ ਹੀ ਆਪਾਂ ਫੈਬਰਿਕ ਬਾਏ ਕਰਦੇ ਹਾਂ, ਠੀਕ ਹੈ ਜੀ। ਸੋ ਜਿਨ੍ਹਾਂ ਨੇ ਵੀ ਜਿਹੜਾ ਵੀ ਸੂਟ ਮੰਗਵਾਉਣਾ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਦੇ ਉੱਪਰ DM ਕਰ ਸਕਦੇ ਹੋ, ਠੀਕ ਹੈ, ਸਕਰੀਨਸ਼ਾਟ ਭੇਜ ਕੇ, ਠੀਕ ਹੈ ਜੀ। ਕਿਉਂਕਿ ਕਈ ਭੈਣਾਂ ਮੇਰੀਆਂ ਉਹਦੇ ਵਿੱਚ ਪੁੱਛਦੀਆਂ ਨੇ ਕਮੈਂਟਾਂ ਦੇ ਵਿੱਚ ਕਿ ਪ੍ਰਾਈਸਿਸ ਕੀ ਆ। ਸਮਟਾਈਮ ਕਿਸੇ ਸੂਟ ਦਾ ਕਲਰ ਜਾਂ ਕੋਈ ਵੀ ਇੱਦਾਂ ਕੰਬੀਨੇਸ਼ਨ ਨਹੀਂ ਯਾਦ ਰਹਿੰਦਾ ਹੈ ਨਾ, ਵੀ ਕਿਹੜਾ ਸੂਟ ਦਾ ਤੁਸੀਂ ਪ੍ਰਾਈਸ ਪੁੱਛ ਰਹੇ ਹੋ। ਸੋ ਸਕਰੀਨਸ਼ਾਟ ਦੇਖ ਕੇ ਪਤਾ ਲੱਗ ਜਾਂਦਾ। ਸੋ ਕਿਉਂਕਿ ਇਹ ਬਹੁਤ ਸਾਰੇ ਸੂਟਸ ਹੁੰਦੇ ਆ ਅਤੇ ਬਹੁਤ ਸਾਰੇ ਮੈਸੇਜਸ ਹੁੰਦੇ ਆ, ਠੀਕ ਹੈ, ਅਤੇ ਬਹੁਤ ਪਾਸੇ ਆਪਣਾ ਜਿਹੜਾ ਦਿਮਾਗ ਚੱਲ ਰਿਹਾ ਹੁੰਦਾ, ਠੀਕ ਹੈ ਜੀ। ਸੋ ਤੁਸੀਂ ਕੀ ਕਰਨਾ ਹੈ, ਆਪਾਂ ਨੂੰ ਸਕਰੀਨਸ਼ਾਟ ਲੈ ਕੇ ਵੀਡੀਓ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਆਪਾਂ ਨੂੰ WhatsApp ਦੇ ਉੱਪਰ ਮੈਸੇਜ ਕਰਨਾ ਹੈ, ਠੀਕ ਹੈ ਜੀ, DM ਕਰਨਾ ਜਿਹੜਾ ਵੀ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਪਸੰਦ ਹੈ ਤੁਹਾਨੂੰ, ਜਾਂ ਉਸ ਬਾਰੇ ਡਿਟੇਲ ਜਾਣਕਾਰੀ ਲੈਣੀ ਹੁੰਦੀ ਹੈ, ਠੀਕ ਹੈ ਜੀ। ਇਹ ਆਪਣਾ ਪੈਰਟ ਕਲਰ ਹੈ ਜੀ। ਸਾਰਿਆਂ ਦੇ ਵੀ ਇਹਨਾਂ ਵਿੱਚ ਸਾਰਿਆਂ 'ਚ ਬਹੁਤ ਸਾਰੇ ਕਲਰਸ ਨੇ, ਮਲਟੀ ਕਲਰਸ ਦੇ ਨਾਲ ਜਿਹੜੇ ਇਹ ਲੀਵਸ ਬਣੇ ਹੋਏ ਨੇ, ਫਲਾਵਰਸ ਬਣੇ ਹੋਏ ਨੇ, ਠੀਕ ਹੈ। ਇਹਨਾਂ 'ਚ ਤੁਸੀਂ ਟਾਈ ਡਾਈ ਦਾ ਦੁਪੱਟਾ ਅਗਰ ਰੈਡੀ ਕਰਵਾਉਂਦੇ ਹੋ ਤਾਂ ਬਹੁਤ ਜ਼ਿਆਦਾ ਸੋਹਣਾ ਲੱਗਦਾ, ਠੀਕ ਹੈ ਜੀ। ਇਹਦੇ ਨਾਲ ਚਲੋ ਜੀ, ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਆਪਣਾ ਨੈਕਸਟ ਸੂਟ, ਨੈਕਸਟ ਕਲਰ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ, ਬਹੁਤ ਹੀ ਲਾਈਟ ਜਿਹਾ ਕਲਰ ਹੈ, ਕਰੀਮ ਕਲਰ, ਅਤੇ ਇਸ ਦੇ ਵਿੱਚ ਡਿਜ਼ਾਈਨਿੰਗ ਦੀ ਵੀ ਜਿਹੜੀ ਹੈ ਡਿਫਰੈਂਟ ਹੈ ਦੂਜਿਆਂ ਨਾਲੋਂ, ਠੀਕ ਹੈ। ਇੱਦਾਂ ਦੇ ਕਲਰ ਨੇ ਜਿਹੜੇ ਇਹ ਗਰਮੀਆਂ ਦੇ ਵਿੱਚ ਬਹੁਤ ਵਧੀਆ ਰਹਿੰਦੇ ਨੇ, ਮਤਲਬ ਕਿ ਵੀ ਡਾਰਕ ਕਲਰਾਂ ਨਾਲੋਂ। ਆਪਾਂ ਕਈ ਵਾਰ ਡਾਰਕ ਕਲਰ ਹੈ ਜਿਹੜਾ ਪਾਉਣਾ, ਵੇਅਰ ਕਰਨਾ ਨਹੀਂ ਪਸੰਦ ਕਰਦੇ, because ਆਪਾਂ ਨੂੰ ਇਹ ਹੋ ਜਾਂਦਾ ਕਿ ਗਰਮੀ ਦੇ ਵਿੱਚ ਨਹੀਂ ਚੰਗਾ ਲੱਗਦਾ। ਸੋ ਬੈਸਟ ਆਪਸ਼ਨ ਹੈ ਜੀ ਇਹ ਵਾਲਾ ਕਲਰ, ਬਹੁਤ ਜ਼ਿਆਦਾ ਸੋਹਣਾ ਕਰੀਮੀ ਜਿਹਾ ਕਲਰ ਹੈ ਅਤੇ ਸਾਰੇ ਕਲਰ ਨੇ ਜਿਹੜੇ ਲਾਈਟ ਜਿਹੇ ਕਲਰ ਕੰਟਰਾਸਟ ਕੀਤੇ ਆਪਾਂ, ਕੰਬੀਨੇਸ਼ਨ ਕੀਤੇ ਆ, ਬਹੁਤ ਜ਼ਿਆਦਾ ਸੋਹਣੇ ਕਲਰ ਨੇ। ਸੋ ਤੁਸੀਂ ਜਿਨ੍ਹਾਂ ਨੇ ਵੀ ਜਿਹੜਾ ਵੀ ਸੂਟ ਬਾਏ ਕਰਨਾ ਹੈ, ਠੀਕ ਹੈ, ਆਪਣੇ ਤੋਂ ਮੰਗਵਾਉਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਦੇ ਉੱਪਰ DM ਕਰਨਾ, ਠੀਕ ਹੈ ਜੀ। ਬਹੁਤ thank you ਕਰਦੀ ਹਾਂ ਮੈਂ ਉਹਨਾਂ ਦਾ ਜਿਹੜੇ ਮੈਨੂੰ ਰੋਜ਼ ਡੇਲੀ ਕਮੈਂਟ ਕਰਕੇ ਸਪੋਰਟ ਕਰਦੇ ਆ, ਦੱਸਦੇ ਆ ਕਿ ਤੁਹਾਡੀ ਵੀਡੀਓ ਕਿੱਦਾਂ ਦੀ ਲੱਗੀ ਜਾਂ ਕਲੈਕਸ਼ਨ ਕਿੱਦਾਂ ਦੀ ਆ, ਹੈ ਨਾ। Thank you so ਮੱਚ। ਬਹੁਤ ਚੰਗਾ ਲੱਗਦਾ ਜਦੋਂ ਕਿਸੇ ਦਾ ਰਿਸਪੋਂਸ ਮਿਲਦਾ ਹੈ ਨਾ, ਅਤੇ ਬੰਦਾ ਮੋਟੀਵੇਟ ਉੱਥੋਂ ਹੀ ਹੁੰਦਾ ਜੀ, ਜਦੋਂ ਕੋਈ ਆਪਾਂ ਨੂੰ ਮੂਹਰੋਂ ਰਿਸਪੋਂਸ ਦਿੰਦਾ ਕਿ ਹਾਂਜੀ, ਤੁਹਾਡੀ ਜਿਹੜੀ ਵੀਡੀਓ ਸਾਨੂੰ ਇੱਦਾਂ ਦੀ ਲੱਗੀ, ਤੁਹਾਡੀ ਕਲੈਕਸ਼ਨ ਹੈ ਜਿਹੜੀ ਉਹ ਇੱਦਾਂ ਦੀ ਲੱਗੀ, ਠੀਕ ਹੈ। ਸੋ ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜਾਂ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਠੀਕ ਹੈ ਜੀ। ਅਤੇ ਜੇਕਰ ਤੁਸੀਂ ਕੋਈ ਸੂਟ ਵੀਡੀਓ 'ਚ ਦੇਖ ਕੇ ਮੰਗਵਾਉਣਾ ਚਾਹੁੰਦੇ ਹੋ ਤਾਂ ਉਹਦੇ ਲਈ ਪਲੀਜ਼ ਰਿਕੁਐਸਟ ਹੈ ਸਭ ਨੂੰ, ਠੀਕ ਹੈ, ਜੋ ਵੀ ਪ੍ਰਾਈਜ਼ ਦੇ ਲਈ ਕਮੈਂਟਾਂ ਦੇ ਵਿੱਚ ਮੈਸੇਜ ਕਰਦੇ ਆ, ਉਹ ਸਕਰੀਨਸ਼ਾਟ ਲੈ ਕੇ ਆਪਣਾ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ, ਉਹਦੇ 'ਤੇ ਤੁਸੀਂ ਆਪਾਂ ਨੂੰ DM ਕਰਨਾ ਕਿ ਤੁਸੀਂ ਇਹ ਵਾਲਾ ਸੂਟ ਹੈ ਜਿਹੜਾ ਬਾਏ ਕਰਨਾ ਚਾਹੁੰਦੇ ਹੋ, ਆਪਣੇ ਤੋਂ ਮੰਗਵਾਉਣਾ ਚਾਹੁੰਦੇ ਹੋ, ਠੀਕ ਹੈ ਜੀ।
ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ ਇਹ, ਠੀਕ ਹੈ। ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਤੁਸੀਂ ਆਪਣੇ ਤੋਂ ਬਾਈ ਕਰ ਸਕਦੇ ਹੋ, ਆਪਣੇ ਤੋਂ ਮੰਗਵਾ ਸਕਦੇ ਹੋ। ਬਹੁਤ ਹੀ ਸੋਹਣੇ ਕਲਰ ਨੇ, ਬਹੁਤ ਹੀ ਸੋਹਣੀ ਪ੍ਰਿੰਟਿੰਗ ਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਸਟੱਫ ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ, ਠੀਕ ਹੈ। ਪੰਨਚਮ ਸਿਲਕ ਦੇ ਵਿੱਚ ਵੀ ਆਪਾਂ ਤੁਹਾਨੂੰ 3 ਤੋਂ 4 ਕਲਰ ਦਿਖਾਏ ਆ, ਉਹਨਾਂ 'ਚੋਂ ਵੀ ਜਿਹੜਾ ਤੁਸੀਂ ਸੂਟ ਲੈਣਾ ਚਾਹੁੰਦੇ ਹੋ ਆਪਣੇ ਤੋਂ ਬਾਈ ਕਰ ਸਕਦੇ ਹੋ। ਆਪਾਂ ਨੂੰ WhatsApp ਦੇ ਉੱਪਰ DM ਕਰਕੇ ਦੱਸ ਸਕਦੇ ਹੋ ਕਿ ਤੁਸੀਂ ਕਿਹੜਾ ਸੂਟ ਬਾਈ ਕਰਨਾ ਚਾਹੁੰਦੇ ਹੋ, ਠੀਕ ਹੈ ਜੀ। ਚਲੋ ਜੀ, ਇਹ ਸੀ ਆਪਣਾ ਵਾਈਟ ਕਲਰ ਦੇ ਉੱਪਰ ਲਾਈਟ ਜਿਹੇ ਕਲਰ ਦਾ ਕਲਰ ਕੰਟਰਾਸਟ ਦੇ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਸੂਟ। ਤੇ ਨੈਕਸਟ ਹੈਗਾ ਜੀ ਬਰਾਊਨ ਜਿਹੇ ਕਲਰ ਦੇ ਵਿੱਚ ਪ੍ਰਿੰਟਿੰਗ ਆ, ਠੀਕ ਹੈ, ਬਰਾਊਨ ਕਰੀਮ ਦੇ ਵਿੱਚ, ਠੀਕ ਹੈ, ਸਾਰਾ ਮਿਕਸ ਜਿਹਾ ਪ੍ਰਿੰਟ ਹੈ। ਇਹਨਾਂ ਦੀਆਂ ਸ਼ਰਟਸ ਬਣੀਆਂ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਜੇਕਰ ਤੁਸੀਂ ਆਲ ਓਵਰ ਸੂਟ ਵਗੈਰਾ ਵੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਜਿਹੜਾ ਵੀ ਸੂਟ ਪ੍ਰਿੰਟ ਇਹਨਾਂ ਚੋਂ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ ਹੀ ਆਪਾਂ ਨੂੰ DM ਕਰਨਾ ਹੈ, ਨਾ ਕਿ ਤੁਸੀਂ ਆਪਾਂ ਨੂੰ ਪ੍ਰਾਈਸ ਪੁੱਛਣਾ ਕਮੈਂਟਾਂ ਦੇ ਵਿੱਚ। ਸੋ ਪਲੀਜ਼ ਰਿਕੁਐਸਟ ਮੈਂ ਵਾਰ-ਵਾਰ ਕਰ ਰਹੀ ਹਾਂ, ਜਿਹੜੇ ਵੀ ਮੈਨੂੰ ਪ੍ਰਾਈਸ ਪੁੱਛਦੇ ਨੇ ਕਮੈਂਟਾਂ ਦੇ ਵਿੱਚ ਮੇਰੀਆਂ ਭੈਣਾਂ, ਠੀਕ ਹੈ, ਸੋ ਰਿਕੁਐਸਟ ਆ ਉਹਨਾਂ ਨੂੰ ਪਲੀਜ਼ ਆਪਾਂ ਨੂੰ WhatsApp ਦੇ ਉੱਪਰ ਪੁੱਛਿਆ ਕਰੋ ਜੀ। WhatsApp ਦੇ ਉੱਪਰ ਆਪਣਾ ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਪਰ, ਠੀਕ ਹੈ ਜੀ। ਬਹੁਤ ਸਾਰੇ ਸੋਹਣੇ ਸੂਟ ਨੇ ਜੀ ਤੇ ਬਹੁਤ ਸੋਹਣੀਆਂ ਪ੍ਰਿੰਟਿੰਗਸ ਨੇ ਸਾਰੇ ਸੂਟਾਂ ਦੀਆਂ। ਜਿਹੜਾ ਵੀ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਠੀਕ ਹੈ ਜੀ, ਆਪਾਂ ਨੂੰ WhatsApp ਦੇ ਉੱਪਰ DM ਕਰਨਾ। ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ। ਤੁਸੀਂ ਕਿਤੇ ਵੀ ਬੈਠੇ ਜਿਹੜਾ ਸੂਟ ਆ ਉਹ ਮੰਗਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਸੂਟ ਆ ਜਿਹੜਾ ਤੁਸੀਂ ਰੈਡੀ ਕਰਵਾ ਸਕਦੇ ਹੋ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਠੀਕ ਹੈ ਜੀ। ਤੁਸੀਂ ਆਪਣੇ ਇੰਸਟਾਗ੍ਰਾਮ ਵਾਲੇ ਪੇਜ ਤੋਂ ਵੀ ਕੋਈ ਵੀ ਡਿਜ਼ਾਈਨ ਲੈ ਕੇ ਆਪਾਂ ਤੋਂ ਰੈਡੀ ਕਰਵਾ ਸਕਦੇ ਹੋ, ਉਹਨਾਂ ਵਿੱਚੋਂ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ, ਠੀਕ ਹੈ ਜੀ, ਜਿਹੜੇ ਆਪਾਂ ਸੂਟ ਰੈਡੀ ਕਰਵਾਉਂਦੇ ਹਾਂ। ਤੇ ਜੇਕਰ ਤੁਸੀਂ ਕਿਸੇ ਹੋਰ ਬੁਟੀਕ ਵਾਲੇ ਦਾ ਸੂਟ ਆ ਜਿਹੜਾ ਰੈਡੀ ਕੀਤਾ ਹੋਇਆ, ਉਹਦਾ ਡਿਜ਼ਾਈਨ ਤੁਸੀਂ ਲੈ ਕੇ ਆਪਣੇ ਤੋਂ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਓਨਲੀ ਔਨ ਆਪਾਂ ਪਲੇਨ ਸੂਟ ਆ ਜਿਹੜਾ ਪਲੇਨ ਫੈਬਰਿਕ ਹੋਊਗਾ ਉਹਦੀ ਸ਼ਿਪਿੰਗ ਨਹੀਂ ਕਰਦੇ ਜੀ। ਜੇਕਰ ਤੁਸੀਂ ਉਹ ਪਲੇਨ ਸੂਟ ਨੂੰ ਕਿਸੇ ਨੂੰ ਵੀ ਜੋ ਪਿਛਲੀ ਵੀਡੀਓਜ਼ ਤੁਹਾਨੂੰ ਦਿਖਾ ਚੁੱਕੇ ਆ, ਹੈ ਨਾ, ਉਹਨਾਂ ਨੂੰ ਤੁਸੀਂ ਕਿਸੇ ਵਰਕ ਕਰਵਾ ਕੇ ਬਾਈ ਕਰਦੇ ਹੋ ਤੇ ਤੁਸੀਂ then courier ਕਰ ਸਕਦੇ ਹਾਂ ਆਪਾਂ, ਠੀਕ ਹੈ ਜੀ। ਪਲੇਨ ਫੈਬਰਿਕ ਜੇ ਤੁਸੀਂ ਲੈਣਾ ਤਾਂ ਤੁਸੀਂ ਆਪਣੇ ਕੋਲ ਆ ਕੇ ਲੈ ਸਕਦੇ ਹੋ, ਠੀਕ ਹੈ ਜੀ। ਜੇਕਰ ਤੁਸੀਂ ਪਲੇਨ ਫੈਬਰਿਕ ਨੂੰ ਵਰਕ ਕਰਵਾ ਕੇ ਲੈਂਦੇ ਹੋ ਤਾਂ ਆਪਾਂ ਤੁਹਾਡੇ ਕੋਲ ਜਿਹੜਾ ਸ਼ਿਪਿੰਗ ਕਰ ਦਿਆਂਗੇ, ਕੋਰੀਅਰ ਕਰ ਦਿਆਂਗੇ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਨੇ ਜੀ ਸਾਰੇ ਸੂਟ ਜੋ ਅੱਜ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਪਹਿਲਾਂ ਦਿਖਾ ਚੁੱਕੀ ਹਾਂ ਤੇ ਅੱਗੇ ਦਿਖਾਉਣ ਜਾ ਰਹੀ ਹਾਂ, ਠੀਕ ਹੈ। ਇਹਨਾਂ ਵਿੱਚੋਂ ਜਿਹੜਾ ਵੀ ਤੁਸੀਂ ਬਾਏ ਕਰਨਾ, ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਤੁਸੀਂ ਆਪਾਂ ਨੂੰ DM ਕਰਨਾ, ਠੀਕ ਹੈ। ਆਪਣੇ ਇੰਸਟਾਗ੍ਰਾਮ ਵਾਲੇ ਪੇਜ ਨੂੰ ਵੀ ਵੱਧ ਤੋਂ ਵੱਧ ਫੋਲੋ ਕਰਨਾ ਤੇ ਸ਼ੇਅਰ ਕਰਨਾ, ਠੀਕ ਹੈ। ਚਲੋ ਜੀ, ਨੈਕਸਟ ਕਲਰ ਹੈਗਾ ਜੀ ਬਲੈਕ ਤੇ ਇਸ ਦੇ ਫਲਾਰ ਦੀ ਵੀ ਜਿਹੜੀ ਪ੍ਰਿੰਟਿੰਗ ਆ ਉਹ ਵੱਖਰੀ ਆ, ਠੀਕ ਹੈ, ਡਿਜ਼ਾਈਨ ਦਾ ਫਰਕ ਹੈ, ਠੀਕ ਹੈ।
ਲੀਵੀਆ ਲਾਈਨਿੰਗ ਚੈੱਕ ਜਾਰਜੱਟ ਹੈ ਜੀ, ਲੀਵੀਆ ਚੈੱਕ ਜਾਰਜੱਟ ਹੈ ਇਹ, ਠੀਕ ਹੈ। ਇਸ ਦੇ ਵਿੱਚ ਚੈੱਕ ਬਣਿਆ ਹੋਇਆ ਤੇ ਚੈੱਕ ਦੇ ਵਿੱਚ ਪ੍ਰਿੰਟਿੰਗ ਬਣੀ ਹੋਈ ਆ, ਠੀਕ ਹੈ। ਇਹਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ DM ਕਰੋ ਆਪਾਂ ਨੂੰ WhatsApp ਦੇ ਉੱਪਰ, ਠੀਕ ਹੈ ਜੀ। ਨੈਕਸਟ ਕਲਰ ਹੈਗਾ ਜੀ, ਇਹ ਵੀ ਬਹੁਤ ਸੋਹਣਾ, ਇਸ ਦੀ ਵੀ ਪ੍ਰਿੰਟਿੰਗ ਆ ਜਿਹੜੀ ਸਭ ਤੋਂ ਅਲੱਗ ਜਿਹੀ ਹੈ, ਠੀਕ ਹੈ। ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣੇ ਕਲਰ ਇਹਦੇ ਵਿੱਚ ਕੰਟਰਾਸਟ ਕੀਤੇ ਗਏ ਨੇ, ਠੀਕ ਹੈ, ਜਿਨ੍ਹਾਂ ਨਾਲ ਇਹਨੂੰ ਪ੍ਰਿੰਟਿੰਗ ਦਿੱਤੀ ਗਈ ਆ, ਫਲਾਵਰ ਬਣਾਏ ਗਏ ਨੇ ਇਸ ਦੇ ਵਿੱਚ, ਠੀਕ ਹੈ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਦੇ ਉੱਪਰ DM ਕਰ ਸਕਦੇ ਹੋ ਕਿ ਤੁਸੀਂ ਕਿਹੜੇ ਵਾਲਾ ਸੂਟ ਜਿਹੜਾ ਬਾਏ ਕਰਨਾ ਚਾਹੁੰਦੇ ਹੋ, ਠੀਕ ਹੈ ਜੀ। ਸਾਰੇ ਸੂਟਾਂ ਦੀ ਪ੍ਰਿੰਟਿੰਗ ਵੀ ਬਹੁਤ ਫਾਈਨ ਜਿਹੀ ਹੈ ਤੇ ਬਹੁਤ ਹੀ ਲਾਈਟ weight ਜਿਹਾ ਕੱਪੜਾ ਹੈ, ਠੀਕ ਹੈ, ਤੇ ਬਹੁਤ ਹੀ ਸੋਹਣੇ ਕਲਰ ਨੇ, ਠੀਕ ਹੈ। ਇਹਨਾਂ ਚੋਂ ਜਿਹੜਾ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਆਪਾਂ ਨੂੰ DM ਕਰਨਾ। ਤੇ ਪੰਨਚਮ ਸਿਲਕ ਦੇ ਸੂਟ ਨੇ ਜਿਹੜੇ, ਉਹ ਵੀ ਪਾਰਟੀ ਵੇਅਰ ਸੂਟ ਨੇ। ਤੁਸੀਂ ਉਹਨਾਂ ਨੂੰ ਡਿਜ਼ਾਈਨ ਕਰਕੇ, ਰੈਡੀ ਕਰਕੇ, ਸਟਿਚ ਕਰਕੇ, ਕਿੱਦਾਂ ਮਰਜ਼ੀ ਡਿਜ਼ਾਈਨ ਕਰਕੇ ਜਿਹੜਾ ਤੁਸੀਂ ਬਹੁਤ ਸੋਹਣੀ ਲੁੱਕ ਦੇ ਸਕਦੇ ਹੋ, ਬਹੁਤ ਸੋਹਣੀ ਲੁੱਕ ਕ੍ਰੀਏਟਸ ਕਰ ਸਕਦੇ ਹੋ। ਇਹ ਹੈ ਜੀ ਬਹੁਤ ਪਿਆਰਾ ਜਿਹਾ ਕਲਰ ਆਪਣਾ, ਲਾਸਟ ਸੂਟ ਹੈ ਜੀ ਇਹ ਆਪਣਾ। ਇਹਨਾਂ ਚੋਂ ਵੀ ਬਹੁਤ ਸੋਹਣੇ ਕਲਰ ਨੇ ਜਿਹੜੇ ਬਣਾਏ ਹੋਏ ਨੇ, ਡਿਜ਼ਾਈਨਿੰਗ ਲੀਵਸ ਦੀ, ਫਲਾਵਰ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਠੀਕ ਹੈ। ਬਹੁਤ ਹੀ ਲਾਈਟ weight ਜਿਹਾ ਕਲਰ ਹੈ, ਜਿੱਦਾਂ ਕਿ ਹਲਕੇ ਫੁਲਕੇ ਜਿਹੇ ਕਲਰ ਹੁੰਦੇ ਨੇ ਜਿਹੜੇ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਠੀਕ ਹੈ ਜੀ। ਤੁਸੀਂ ਵੀ ਜੇਕਰ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਏ ਕਰਨਾ ਚਾਹੁੰਦੇ ਹੋ, ਠੀਕ ਹੈ, ਤੁਸੀਂ WhatsApp ਦਾ ਨੰਬਰ ਆ ਜਿਹੜਾ ਆਪਣਾ ਉਹ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਆਪਾਂ ਨੂੰ DM ਕਰਨਾ ਹੈ ਸਕਰੀਨਸ਼ਾਟ ਲੈ ਕੇ ਕਿ ਤੁਸੀਂ ਇਹ ਵਾਲਾ ਸੂਟ ਆ ਜਿਹੜਾ ਬਾਏ ਕਰਨਾ ਚਾਹੁੰਦੇ ਹੋ, ਠੀਕ ਹੈ ਜੀ। ਆਪਣੇ ਇੰਸਟਾਗ੍ਰਾਮ ਵਾਲੇ ਪੇਜ ਨੂੰ ਵੀ ਪਲੀਜ਼ ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ ਤੇ ਉੱਥੇ ਜਾ ਕੇ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜੇਕਰ ਤੁਸੀਂ ਅੱਜ ਵਾਲੀ ਵੀਡੀਓ ਮੇਰੇ ਨਵੇਂ ਲੋਕ ਦੇਖ ਰਹੇ ਸੀਗੇ, ਨਵੇਂ ਭੈਣ ਭਰਾਵਾਂ ਨੇ ਦੇਖੀ ਹੈ, ਤਾਂ ਪਲੀਜ਼ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪੂਰੇ ਪਸੰਦ ਆਏ ਹੋਣਗੇ, ਵਧੀਆ ਲੱਗੇ ਹੋਣਗੇ, ਠੀਕ ਹੈ। ਉਹ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਮੈਨੂੰ ਕਿ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਕਿੱਦਾਂ ਦੇ ਲੱਗੇ, ਠੀਕ ਹੈ। ਤੇ ਜਿਹੜਾ ਵੀ ਕਿਸੇ ਨੇ ਸੂਟ ਕੋਈ ਬਾਏ ਕਰਨਾ, ਉਹ ਆਪਾਂ ਨੂੰ DM ਕਰ ਸਕਦਾ WhatsApp ਦੇ ਉੱਪਰ। ਚਲੋ ਜੀ, ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ। Thank you.